ਨਾ ਉਹਦੀ ਸਜ਼ਾ ਘਟ ਸਕਦੀ ਆ, ਨਾ ਕਿਸੇ ਮਹਾਂਪੁਰਖ ਨੇ ਕਿਰਪਾ ਕਰਨੀ ਆ, ਠੀਕ ਆ, ਵੀ ਨਾ ਕੋਈ ਸ਼ਕਤੀ ਕੰਮ ਕਰੇ, ਨਾ ਕੋਈ ਵਕੀਲ ਕੰਮ ਕਰੇ। ਉਹਨੇ ਬੰਦੇ ਮਰ ਗਏ ਉਹਦੇ ਕੋਲ, ਐਕਸੀਡੈਂਟ ਚਲੋ ਜੋ ਵੀ ਕੁਦਰਤੀ ਜਿੱਦਾਂ ਵੀ ਹੋ ਗਿਆ, ਉਹਦੀ ਸਜ਼ਾ ਉਹਨੂੰ ਮਿਲਣੀ ਮਿਲਣੀ ਆ। ਉਹ ਗੈਰ ਕਾਨੂੰਨੀ ਬੰਦਾ ਇੱਥੇ ਰਹਿ ਰਿਹਾ ਸੀਗਾ, ਉਹ ਉਹ ਪੀਆਰ ਨਹੀਂ ਸੀਗਾ ਉਹ, ਨਾ ਸਿਟੀਜ਼ਨ ਸੀਗਾ ਉਹ। ਤੇ ਜਦੋਂ ਉਹਦੀ ਸਜ਼ਾ ਪੂਰੀ ਹੋਊਗੀ ਵੀ ਉਹਨੂੰ ਡਿਪੋਰਟ ਕਰਨਗੇ ਉਹ, ਇੱਥੇ ਨਹੀਂ ਰੱਖਣਗੇ ਉਹ। ਆ ਫਲੋਰੀਡਾ ਜਿਹੜਾ ਹਰਜਿੰਦਰ ਸਿੰਘ ਵਾਲਾ ਮਸਲਾ ਹੋਇਆ, ਉਹ ਮੁੰਡੇ ਨੇ ਜਿਹੜਾ ਟਰੱਕ ਐਕਸੀਡੈਂਟ ਕੀਤਾ ਸੀਗਾ, ਜਾਣੀ ਕਿ ਕੋਈ ਗੱਲ ਕਹਿਣ ਵਾਲੀ ਨਹੀਂ ਹੈਗੀ ਵੀ ਆਪਣੇ ਬੰਦਿਆਂ ਨੇ ਉਹਨੂੰ ਇੰਨਾ, ਜਿੱਦਾਂ ਕਹਿ ਲਈਏ ਵੀ ਚਾਹੇ ਆਪਣੇ ਹੜ੍ਹ ਆਏ ਆ ਹੁਣ ਤਾਂ ਚਾਹੇ ਉਹ ਕੋਈ ਘਟਨਾ ਹੋ ਜਾਵੇ ਨਾ ਆਪਣੇ ਕੋਈ ਵੀ ਆਪਣੀ ਕਮਿਊਨਿਟੀ ਦੇ ਲਈ ਜਾਂ ਪੰਜਾਬ 'ਚ, ਇਹਨਾਂ ਨੂੰ ਚਾਅ ਚੜ੍ਹ ਜਾਂਦਾ ਵੀ ਪੈਸੇ ਬਣਾਉਣ ਦਾ ਤਰੀਕਾ ਸਾਡੇ ਕੋਲ ਆ ਗਿਆ, ਵੀ ਹੁਣ ਪੈਸੇ ਬਣਾਈਏ, ਲਾਈਕ ਵਿਊ ਖੱਟ ਲਈਏ। ਉਹ ਮੁੰਡੇ ਦੇ ਨਾਂ ਤੋਂ ਪਤਾ ਨਹੀਂ ਕਿੰਨੇ ਪੈਸੇ ਕਈ ਇਕੱਠੇ ਕਰ ਗਏ ਆ, ਕਈ ਅਰਦਾਸਾਂ ਕਰਾਉਣ ਲੱਗੇ ਹੋਏ ਆ ਵੀ ਭਾਈ ਵੀ ਉਹਦੇ ਨਾਂ ਤੇ ਅਰਦਾਸਾਂ ਕਰਵਾ ਦਿਓ। ਕੋਈ ਫੇਸਬੁੱਕ ਤੇ ਪੋਸਟਾਂ ਪਾ ਰਿਹਾ ਵੀ ਭਾਈ ਵਾਹਿਗੁਰੂ ਲਿਖ ਕੇ ਸ਼ੇਅਰ ਕਰ ਦਿਓ ਵੀ ਉਹਦਾ ਭਲਾ ਹੋਊਗਾ। ਜਾਣੀ ਕਿ ਵੀ ਭੇਡਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਪਤਾ ਵੀ ਭੇਡ ਸਾਡੇ ਭੇਡ ਬਿਰਤੀ ਹੈਗੀ ਆ ਕਮਿਊਨਿਟੀ ਜਿਹੜੀ ਆ, ਤੇ ਇਹਨਾਂ ਨੇ ਬਸ ਜਿੱਧਰ ਨੂੰ ਹੋ ਗਿਆ ਹੋ ਗਿਆ। ਵਾਹਿਗੁਰੂ ਲਿਖਣ ਨੂੰ ਕਹਿ ਦਿਓ, ਵਾਹਿਗੁਰੂ ਲਿਖੀ ਜਾਣਾ, ਸ਼ੇਅਰ ਕਰਨ ਨੂੰ ਕਹਿ ਦਿਓ, ਸ਼ੇਅਰ ਕਰ ਦੇਣਾ, ਪੈਸੇ ਇਕੱਠੇ ਕਰਨ ਨੂੰ ਕਹਿ ਦਿੱਤਾ। ਮੰਨ ਲਓ ਕੋਈ ਵੀ ਉਹ ਜਿਹੜੀ ਪਟੀਸ਼ਨ ਜੀ ਪਾਈ ਸੀ, ਉਹਦੇ ਥੱਲੇ ਆਪਸ਼ਨ ਜੀ ਆਉਂਦੀ ਸੀ ਦੋ ਤਿੰਨ ਡਾਲਰ ਦੀ ਜਾਂ ਕੁਛ ਵੀ, ਤੁਸੀਂ ਉਹਨੂੰ ਡੋਨੇਟ ਕਰ ਸਕਦੇ ਹੋ। ਹੁਣ ਅਗਲਾ ਕਹਿੰਦਾ ਚੱਲ ਯਾਰ ਉਹ ਫਸਿਆ ਆ ਉਹ ਭਾਈ, ਉਹਨੂੰ ਡੋਨੇਟ ਕਰ ਦਿੰਦੇ ਆ। ਸਿੱਧੀ ਜੀ ਗੱਲ ਆ ਭਾਈ, ਨਾ ਉਹਦੀ ਸਜ਼ਾ ਹੱਲੇ ਚਲੋ ਹੋਈ ਨਹੀਂ ਹੈਗੀ, ਜੋ ਵੀ ਕਾਰਵਾਈ ਉਹਨਾਂ ਨੇ ਕਰਨੀ ਹੋਊਗੀ, ਨਾ ਉਹਦੀ ਸਜ਼ਾ ਘਟ ਸਕਦੀ ਆ, ਨਾ ਕਿਸੇ ਮਹਾਂਪੁਰਖ ਨੇ ਕਿਰਪਾ ਕਰਨੀ ਆ, ਠੀਕ ਆ, ਵੀ ਨਾ ਕੋਈ ਸ਼ਕਤੀ ਕੰਮ ਕਰੇ, ਨਾ ਕੋਈ ਵਕੀਲ ਕੰਮ ਕਰੇ। ਉਹਨੇ ਬੰਦੇ ਮਰ ਗਏ ਉਹਦੇ ਕੋਲ, ਐਕਸੀਡੈਂਟ ਚਲੋ ਜੋ ਵੀ ਕੁਦਰਤੀ ਜਿੱਦਾਂ ਵੀ ਹੋ ਗਿਆ, ਉਹਦੀ ਸਜ਼ਾ ਉਹਨੂੰ ਮਿਲਣੀ ਮਿਲਣੀ ਆ। ਉਹ ਗੈਰ ਕਾਨੂੰਨੀ ਬੰਦਾ ਇੱਥੇ ਰਹਿ ਰਿਹਾ ਸੀਗਾ, ਉਹ ਉਹ ਪੀਆਰ ਨਹੀਂ ਸੀਗਾ ਉਹ, ਨਾ ਸਿਟੀਜ਼ਨ ਸੀਗਾ ਉਹ। ਤੇ ਜਦੋਂ ਉਹਦੀ ਸਜ਼ਾ ਪੂਰੀ ਹੋਊਗੀ ਵੀ ਉਹਨੂੰ ਡਿਪੋਰਟ ਕਰਨਗੇ ਉਹ, ਇੱਥੇ ਨਹੀਂ ਰੱਖਣਗੇ ਉਹ, ਠੀਕ ਆ। ਤੇ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਵੀ ਅਰਦਾਸਾਂ ਬੇਨਤੀਆਂ ਮਹਾਂਪੁਰਖਾਂ ਦੀਆਂ, ਭਾਈ ਉਹ ਮਹਾਂਪੁਰਖ ਜਿਹੜੇ ਪੰਜਾਬ ਵਾਲੇ ਆ, ਉਹਨਾਂ ਦੀ ਸਰਕਾਰੀ ਦਰਬਾਰੇ ਚੱਲਦੀ ਆ, ਉਹ ਸਰਕਾਰੀ ਸੰਤ ਆ ਪੰਜਾਬ ਵਾਲੇ ਮਹਾਂਪੁਰਖ। ਉੱਥੇ ਕੋਈ ਮਸਲਾ ਹੋਵੇ, ਉਹ ਮਹਾਂਪੁਰਖ ਫੋਨ ਕਰਕੇ, ਠੀਕ ਆ, ਲੀਡਰਾਂ ਲੂਡਰਾਂ ਨੂੰ ਮਸਲੇ ਹੱਲ ਕਰਾ ਦਿੰਦੇ ਆ। ਵਿਦੇਸ਼ਾਂ ਦੇ ਵਿੱਚ ਸਿਫਾਰਸ਼ਾਂ ਨਹੀਂ ਚੱਲਦੀਆਂ ਵੀਰ ਮੇਰਿਓ, ਇੱਥੇ ਜੋ ਕਾਨੂੰਨੀ ਕਾਰਵਾਈ ਹੋਣੀ ਉਹੀ ਹੋਣੀ ਆ, ਉਹਨੂੰ ਸਜ਼ਾ ਹੋਣੀ ਹੀ ਹੋਣੀ ਆ। ਜਿਹੜੀਆਂ ਭੇਡਾਂ ਨੇ ਨਹੀਂ ਮੰਨਣਾ ਜਾਂ ਜਿਨ੍ਹਾਂ ਨੂੰ ਵਿਸ਼ਵਾਸ ਹੈਗਾ ਆ ਭਾਈ ਵੀ ਅਰਦਾਸਾਂ ਬੇਨਤੀਆਂ ਕਰਾਉਣ ਨਾਲ, ਸਾਡੇ ਵੱਲੋਂ ਭਾਵੇਂ ਚੁਪਹਿਰੇ ਰੱਖ ਲਓ, ਭਾਵੇਂ ਜੋ ਮਰਜ਼ੀ ਮਹਾਂਪੁਰਖਾਂ ਨੂੰ ਭੋਰੇ 'ਚ ਵਾੜ ਦਿਓ ਭਾਈ, ਚਲੀਹੇ ਕੱਟ ਲਓ, ਉਹ ਕੋਈ ਉਹਦਾ ਹੱਲ ਨਹੀਂ ਹੋ ਸਕਦਾ। ਉਹ ਜਿਹੜਾ ਕਾਨੂੰਨ ਆ, ਕਾਨੂੰਨ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ ਹੈਗੀ। ਤੇ ਜਿਹੜੀਆਂ ਭੇਡਾਂ ਨੇ ਨਹੀਂ ਮੰਨਣਾ, ਲਾਈਕ ਵਿਊ ਲੈਣੇ ਆ, ਕੋਈ ਕੁਛ ਕਹੀ ਜਾਵੇ ਜਾਂ ਕੋਈ ਪੈਸੇ ਇਕੱਠੇ ਕਰੀ ਜਾਵੇ, ਉਹ ਜਿਨ੍ਹਾਂ ਨੇ ਮੰਨਣੀਆਂ ਉਹਨਾਂ ਨੇ ਮੰਨ ਲੈਣੀਆਂ ਆ।
ਤੇ ਆਪਾਂ ਤੁਹਾਨੂੰ ਸੱਚਾਈ ਦੱਸੀ ਆ ਵੀ ਵਿਦੇਸ਼ਾਂ ਦੇ ਵਿੱਚ ਕਾਨੂੰਨ ਦੇ ਉੱਤੇ ਕੋਈ ਸਿਫਾਰਿਸ਼ ਨਹੀਂ ਚੱਲਦੀ ਹੈਗੀ, ਠੀਕ ਹੈ। ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਹੀ ਆਪਾਂ ਬੇਈਮਾਨ ਲੋਕ ਆ, ਠੀਕ ਹੈ, ਇੱਥੇ ਚੱਲ ਜਾਂਦੀ ਆ, ਇੱਥੇ ਨਹੀਂ ਕਿਸੇ ਦੀ ਵੀ ਚੱਲਦੀ ਹੈਗੀ ਵੀ ਜੋ ਮਰਜ਼ੀ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ, ਕਾਨੂੰਨ ਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ। ਦਾਸ ਸਿਟੀਜ਼ਨ ਆ ਅਮਰੀਕਾ ਦਾ ਮੈਂ, ਠੀਕ ਹੈ। ਜਦੋਂ ਉੱਥੇ ਇੱਕ ਕੁਐਸਚਨ ਵੀ ਆਉਂਦਾ ਵੀ ਜੇ ਮੰਨ ਲਓ ਕਹੇ ਕਾਨੂੰਨ ਦੀ ਗੱਲ ਆ ਜਾਵੇ ਨਾ ਵੀ ਲਾਅ is law, ਤੁਸੀਂ ਜਿੱਥੇ ਕਾਨੂੰਨ ਦੀ ਗੱਲ ਆ ਗਈ ਉੱਥੇ ਤੁਸੀਂ ਕਹਿ ਨਹੀਂ ਸਕਦੇ ਵੀ ਮੈਂ ਇਹਦੀ ਉਲੰਘਣਾ ਕਰਦਾ ਹਾਂ, ਠੀਕ ਹੈ। ਉਹ ਇੱਕ ਜੇ ਜੇ ਮੰਨ ਲਓ ਤੁਹਾਨੂੰ ਚਲਾਨ ਵੀ ਕੱਟਣਾ ਹੋਵੇ ਜਾਂ ਕੋਈ ਟਿਕਟ ਦੇਣੀ ਹੋਵੇ ਤਾਂ ਤੁਸੀਂ ਕਹਿ ਦਿਓ ਨਾ ਵੀ ਮੈਂ ਚੈਲੰਜ ਕਰਦਾ ਲਾਅ ਨੂੰ ਵੀ ਇਹਨੂੰ ਸਹੀ ਨਹੀਂ ਮੰਨਦਾ, ਉਹ ਇੱਕ ਟਿਕਟ ਹੋਰ ਦੇ ਦਿੰਦੇ ਆ, ਠੀਕ ਹੈ। ਇਸ ਕਰਕੇ ਕਾਨੂੰਨ ਦੀ ਬਹੁਤ ਜ਼ਿਆਦਾ ਜਿਹੜੀ ਹੈਗੀ ਪਾਲਣਾ ਕੀਤੀ ਜਾਂਦੀ। ਹਾਂ, ਵਕੀਲ ਕਰਕੇ ਕੁਛ ਕੁ ਉਹਦੀ ਸਜ਼ਾ ਭਾਵੇਂ ਘੱਟ ਹੋ ਜਾਵੇ। ਹੁਣ ਜੇ ਉਹ ਉਹਦੀ ਆਈਡੀਆ ਦੱਸਦੇ ਆ ਵੀ ਪੰਤਾਲੀ ਪੰਜਾਹ ਸਾਲ ਦੀ ਸਜ਼ਾ, ਮੰਨ ਲਓ ਵੀ ਜੇ ਘੱਟ ਵੀ ਹੋ ਗਈ, ਵੀਹ ਸਾਲ ਹੋ ਗਈ, ਠੀਕ ਹੈ, ਜਾਂ ਪੰਦਰਾਂ ਵੀਹ ਸਾਲ ਵੀ ਹੋ ਗਈ, ਜ਼ਿੰਦਗੀ ਤਾਂ ਉਹਦੀ ਵੈਸੇ ਫੇਰ ਵੀ ਖਰਾਬ ਹੀ ਆ, ਉਹਦਾ ਕੋਈ ਹੱਲ ਨਹੀਂ ਹੋ ਸਕਦਾ। ਹੁਣ ਭਾਣਾ ਮੰਨਣ ਦੇ ਵਿੱਚ ਹੀ ਜਿਹੜਾ ਹੈਗਾ ਆ ਉਹ ਭਾਈ ਫਾਇਦਾ ਆ। ਤੇ ਜੇ ਕੱਲ੍ਹ ਨੂੰ ਕਿਸੇ ਨਾਲ ਵੀ ਇੱਦਾਂ ਦੀ ਘਟਨਾ ਹੋ ਸਕਦੀ ਆ, ਫਿਰ ਉਹ ਹੁਕਮ ਦੇ ਵਿੱਚ ਹੀ ਆ ਸਾਰਾ ਕੁਛ ਹੀ, ਉਹਨੂੰ ਮੰਨ ਲੈਣਾ ਚਾਹੀਦਾ ਵੀ ਉਹ ਬੰਦੇ ਦੀ ਚਲੋ ਕਿਸਮਤ ਜੋ ਵੀ ਜਿੱਦਾਂ ਹੈਗੀ ਸੀ ਉਹ ਉਹਨੂੰ ਖਿੱਚ ਕੇ ਲੈ ਗਈ ਉੱਥੇ, ਉਹ ਤੋਂ ਗਲਤੀ ਹੋ ਗਈ। ਹੁਣ ਉਹਦੀ ਸਪੋਰਟ ਕਰਨ ਨੂੰ ਜਾਂ ਉਹਦੇ ਨਾਂ ਤੇ ਸਿੰਪਥੀ ਖੱਟਣ ਤੋਂ ਤੋਂ ਥੋੜ੍ਹਾ ਜਿਹਾ ਬਾਹਰ ਆ ਕੇ ਆਪਾਂ ਇੱਦਾਂ ਦੇ ਪੁੱਠੇ ਕੰਮ ਕਰਨੇ ਛੱਡੀਏ, ਠੀਕ ਹੈ, ਅਕਲ ਲਈਏ। ਜਿਹੜੀ ਪਸ਼ੂ ਬਿਰਤੀ ਆਪਣੀ ਅਵਾਰਾਪਨ ਵਾਲੀ ਬਿਰਤੀ ਹੋਈ ਹੈ ਨਾ ਆਪਣੀ, ਖਾਸ ਕਰਕੇ ਪੰਜਾਬੀਆਂ ਦੀ ਤਾਂ ਜ਼ਿਆਦਾ ਹੀ ਆ, ਉਹ ਭਾਈ ਉਹ ਛੱਡੀਏ, ਆਪਾਂ ਕਾਨੂੰਨ ਦੇ ਵਿੱਚ ਰਹਿਣਾ ਸਿੱਖੀਏ, ਠੀਕ ਹੈ। ਪੰਜਾਬ ਦੇ ਵਿੱਚ ਵੀ ਕਾਨੂੰਨ ਬਹਾਲ ਕਰਾਉਣਾ ਚਾਹੀਦਾ ਆ, ਠੀਕ ਹੈ, ਸਿੰਘਾਂ ਨੂੰ ਵੀ ਜਾਂ ਪੰਜਾਬੀਆਂ ਨੂੰ ਵੀ, ਤੇ ਵਿਦੇਸ਼ਾਂ ਦੇ ਵਿੱਚ ਤਾਂ ਅਗਲੇ ਕਰ ਹੀ ਲੈਂਦੇ ਆ, ਠੀਕ ਹੈ, ਵੀ ਹੌਲੀ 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 ਜਿਹੜਾ ਉਹ ਕਾਨੂੰਨ ਗਾਂਹ ਬਣੀ ਜਾਂਦੇ, ਜਿਹੜੇ ਜਿਹੜੇ ਆਪਣੇ ਬੰਦੇ ਗਲਤੀਆਂ ਕਰਦੇ ਆ ਉਹਨਾਂ ਨੂੰ ਅਕਲ ਦੇਈ ਜਾਂਦੇ ਆ ਉਹ, ਠੀਕ ਹੈ। ਤੇ ਕਾਨੂੰਨ ਦੇ ਵਿੱਚ ਰਹਿਣ ਦੇ ਵਿੱਚ ਹੀ ਭਲਾਈ ਆ ਭਾਈ। ਤੇ ਜੇ ਤੁਸੀਂ ਕਾਨੂੰਨਾਂ ਦੀਆਂ ਉਲੰਘਣਾ ਕਰੋਗੇ ਤੇ ਉਹ ਫਿਰ ਬੰਦੇ ਦੇ ਪੁੱਤ ਕਿਤੇ ਨਾ ਕਿਤੇ ਤੇ ਬਣਾਉਂਦੇ ਆ, ਕਈ ਵੇਲੇ ਨੁਕਸਾਨ ਬੰਦਾ ਵੱਡਾ ਕਰਵਾ ਲੈਂਦਾ। ਸੋ ਇਸ ਕਰਕੇ ਪੰਜਾਬ ਨੂੰ ਤੇ ਵਿਦੇਸ਼ਾਂ ਨੂੰ ਤੁਸੀਂ ਕੰਪੈਰੀਜ਼ਨ ਨਹੀਂ ਕਰ ਸਕਦੇ। ਉਹ ਅਗਲੇ ਉਹ ਗੋਰੇ ਇਮਾਨਦਾਰ ਆ, ਉਹ ਆਪਣੇ ਧਰਮ ਦੇ ਪੱਕੇ ਆ, ਜਿਹਦੀ ਜਿੱਥੇ ਡਿਊਟੀ ਲੱਗੀ ਆ ਨਾ ਉਹਨੇ ਆਪਣੀ ਡਿਊਟੀ ਪੂਰੀ ਨਿਭਾਉਣੀ ਆ। ਉੱਥੇ ਬੇਈਮਾਨੀ ਨਹੀਂ ਹੈਗੀ ਆਪਣੇ ਪੰਜਾਬ ਵਾਂਗੂ ਵੀ ਹਾਂ ਵੀ ਕਿਸੇ ਨੇ ਵੀ ਫੋਨ ਕੀਤਾ ਲੀਡਰ ਨੇ ਇੱਦਾਂ ਵੀ ਪਰਚਾ ਨਹੀਂ ਹੋਣ ਦੇਣਾ ਜੀ, ਕੈਂਸਲ ਕਰਾ ਦਿਓ ਜੀ, ਇੱਦਾਂ ਕਰਾ ਦਿਓ, ਉਹ ਕਰਾ ਦਿਓ। ਹੁਣ ਦੇਖੋ ਅਮਰੀਕਾ ਦੇ ਵਿੱਚ ਉਹ ਘਟਨਾ ਹੋਈ ਆ ਤੇ ਕਿੰਨੇ ਕੁ ਇੱਥੇ ਕਿੰਨੇ ਇੱਥੇ ਨਿਹੰਗ ਸਿੰਘ ਆ ਤੇ ਕਿੰਨੇ ਇੱਥੇ ਟਕਸਾਲੀ ਆ ਤੇ ਕਿੰਨੇ ਪੰਜਾਬੀ ਆ ਤੇ ਕਿੰਨੇ ਖਾਲਿਸਤਾਨੀ ਆ, ਕਿੰਨਿਆਂ ਨੇ ਰੋਡ ਲੋ ਰੋਕ ਲਿਆ, ਕਿੰਨਿਆਂ ਨੇ ਕਿਤੇ ਧਰਨੇ ਲਾਤੇ ਆ। ਕੋਈ ਨਹੀਂ ਲਾਉਂਦਾ ਲਾਉਂਦਾ ਇੱਥੇ ਲਾ ਕੇ ਦੇਖਣ ਤਾਂ ਧਰਨੇ, ਮਾੜਾ ਜਿਹਾ ਪਤਾ ਲੱਗੇ ਵੀ ਰੋਡ ਰਾਡ ਜਾਮ ਕਰਨ। ਇੱਥੇ ਵੀ ਤਾਂ ਸਾਰਾ ਕੁਛ ਹੀ ਫੂਡ ਹੈਗਾ ਹੀ ਆ ਸਾਡੇ ਕੋਲ, ਉੱਥੇ ਰੋਡ ਜਾਮ ਕਰ ਦੇਣਾ ਚਾਹੀਦਾ ਭਾਈ ਵੀ ਉਹਨੂੰ ਛੱਡੋ। ਪਰ ਨਹੀਂ, ਇੱਥੇ ਇਹਨਾਂ ਨੂੰ ਪਤਾ ਆ ਭਾਈ ਵੀ ਉਹ ਠੀਕ ਹੈ, ਉਹ ਬੰਦੇ ਕੋਲ ਗਲਤੀ ਹੋ ਗਈ ਹੈ, ਇਹਨਾਂ ਨੇ ਮੰਨਣੀ ਮੁੰਨਣੀ ਹੈ ਨੀ ਗੀ। ਜੇ ਕੋਈ ਬੰਦਾ ਉਹਦੇ ਲਈ ਚੌੜ ਕਰੂਗਾ, ਕੁਛ ਕਰੂਗਾ ਤੇ ਉਹਦੇ ਤੇ ਵੀ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕਰਨਗੇ, ਠੀਕ ਹੈ, ਉਹਦਾ ਰੈਕੋਰਡ ਰੋਕੜ ਚੱਕ ਲੈਣਗੇ। ਤੇ ਇਸ ਕਰਕੇ ਕੋਈ ਹੱਲ ਨਹੀਂ ਹੋ ਸਕਦਾ ਉਹ ਲੜਕੇ ਦਾ, ਠੀਕ ਹੈ। ਤੇ ਜੋ ਜਿਹਨੇ ਪੋਸਟਾਂ ਪਾਸਟਾਂ ਥੋੜ੍ਹੇ ਕੁ ਦਿਨ ਪਾਉਣੀਆਂ ਪਾ ਲਓ। ਕਾਨੂੰਨ ਜਿਹੜਾ ਨਾ ਵਿਦੇਸ਼ਾਂ ਦਾ, ਉਹਦੇ ਅੱਗੇ ਕਿਸੇ ਦੀ ਨਹੀਂ ਚੱਲਦੀ ਹੈਗੀ, ਕਿਸੇ ਬਾਬੇ ਦੀ, ਕਿਸੇ ਅਰਦਾਸ ਦੀ, ਕਿਸੇ ਦੀ ਕੋਈ ਵੈਲਿਊ ਨਹੀਂ ਹੈਗੀ, ਸਾਰੀਆਂ ਪੰਜਾਬ 'ਚ ਹੀ ਰਹਿ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।